ਜਰਨਲ ਸੁਬੇਗ ਸਿੰਘ ਇੰਡੀਅਨ ਆਰਮੀ ਦਾ ਇੱਕ ਜਾਂਬਾਜ਼ ਸੂਰਮਾ, ਜੋ ਪਹਿਲਾਂ ਚਾਈਨਾ ਤੇ ਪਾਕਿਸਤਾਨ ਖਿਲਾਫ ਲੜਿਆ ਅਤੇ ਬਾਅਦ ਵਿੱਚ Bhindrawale ਆਂ ਨਾਲ ਮਿਲ ਕੇ ਭਾਰਤ ਸਰਕਾਰ ਖਿਲਾਫ ਲੜਿਆ ਅਤੇ ਆਪਰੇਸ਼ਨ ਬਲੂ ਸਟਾਰ ਦੌਰਾਨ ਭਾਰਤ ਸਰਕਾਰ ਖਿਲਾਫ ਲੜਦਾ ਲੜਦਾ ਸ਼ਹੀਦ ਹੋ ਗਿਆ। ਜਿਹੜਾ ਜਨਰਲ ਕਦੇ ਦੇਸ਼ ਲਈ ਮਾਣ ਹੁੰਦਾ ਸੀ, ਅੱਜ ਉਸੇ ਜਨਰਲ ਨੂੰ ਕੁਝ ਲੋਕ ਅੱਤਵਾਦੀ ਤੱਕ ਕਹਿ ਦਿੰਦੇ ਹਨ ਅਤੇ ਜਰਨਲ ਸੁਬੇਗ ਸਿੰਘ ਕਰਕੇ ਹੀ 1984 ਦਾ ਬਲੂ ਸਟਾਰ ਆਪਰੇਸ਼ਨ ਇੰਨਾ ਲੰਬਾ ਚੱਲ ਸਕਿਆ। ਪਰ ਇੱਥੇ ਸਵਾਲ ਇਹ ਉੱਠਦਾ ਹੈ ਕਿ ਜਿਹੜਾ ਜਨਰਲ ਦੇਸ਼ ਲਈ ਦੁਸ਼ਮਣਾਂ ਨਾਲ ਵੀ ਭਿੜ ਜਾਂਦਾ ਸੀ ਅਤੇ ਆਪਣੇ ਦੇਸ਼ ਲਈ ਵੱਡੀਆਂ ਵੱਡੀਆਂ ਜੰਗਾਂ ਲੜ ਚੁੱਕਿਆ ਸੀ, ਆਖਿਰ ਉਹ ਜਨਰਲ Bhindrawale ਆਂ ਨਾਲ ਮਿਲ ਕੇ ਭਾਰਤ ਸਰਕਾਰ ਖਿਲਾਫ ਕਿਉਂ ਹੋਇਆ ਅਤੇ ਜਰਨਲ ਸੁਬੇਗ ਸਿੰਘ ਨੂੰ ਰਿਟਾਇਰਮੈਂਟ ਤੋਂ ਸਿਰਫ ਇੱਕ ਦਿਨ ਪਹਿਲਾਂ ਹੀ ਕਿਉਂ ਬਰਖਾਸਤ ਕਰ ਦਿੱਤਾ ਗਿਆ? ਦੋਸਤੋ, ਵੀਡੀਓ ਬਹੁਤ ਹੀ ਜਾਣਕਾਰੀ ਭਰਪੂਰ ਹੋਣ ਵਾਲੀ ਹੈ, ਇਸ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਅਤੇ ਇੰਟਰਨੈਟ ਤੇ ਇਸ ਵਿਸ਼ੇ ਤੇ ਬਹੁਤ ਅਧੂਰੀ ਜਾਣਕਾਰੀ ਹੈ। ਅਸਲ ਵਿੱਚ ਹੋਇਆ ਕੀ ਸੀ, ਇਸ ਤੇ ਕੋਈ ਵੀ ਗੱਲ ਕਰਕੇ ਰਾਜੀ ਨਹੀਂ। ਤੇ ਐਦਾਂ ਦੀਆਂ ਹੋਰ ਜਾਣਕਾਰੀ ਭਰਪੂਰ ਵੀਡੀਓਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੋਸਤੋ, ਜਰਨਲ ਸੁਬੇਗ ਸਿੰਘ ਇੰਡੀਅਨ ਆਰਮੀ ਵਿੱਚ ਮੇਜਰ ਜਨਰਲ ਦੇ ਰੈਂਕ ਤੇ ਸੀ, ਜੋ ਇੰਡੀਅਨ ਆਰਮੀ ਦਾ ਤੀਜਾ ਸਭ ਤੋਂ ਵੱਡਾ ਰੈਂਕ ਹੈ ਅਤੇ ਇਸ ਤੋਂ ਪਹਿਲਾਂ 1942 ਵਿੱਚ Subeg Singh British Indian Army ਵਿੱਚ ਰਹਿੰਦੇ ਹੋਏ ਵਰਲਡ ਵਾਰ 2 ਵਿੱਚ ਵੀ ਹਿੱਸਾ ਲਿਆ। 1947 ਭਾਰਤ ਪਾਕਿਸਤਾਨ ਦੀ ਵੰਡ ਤੋਂ ਬਾਅਦ ਇੰਡੀਅਨ ਆਰਮੀ ਦੀਆਂ ਰੈਜੀਮੈਂਟਸ ਦੁਬਾਰਾ ਬਣਦੀਆਂ ਹਨ ਤਾਂ ਸੁਬੇਗ ਸਿੰਘ ਇੰਡੀਅਨ ਆਰਮੀ ਦੀ 50ਵੀਂ ਪੈਰਾਸ਼ੂਟ ਬ੍ਰਿਗੇਡ ਵਿੱਚ ਸ਼ਾਮਲ ਹੋਏ ਅਤੇ 1947-48 ਭਾਰਤ ਪਾਕਿਸਤਾਨ ਦੀ ਜੰਗ ਵੇਲੇ ਸੁਬੇਗ ਸਿੰਘ ਨੂੰ ਮਹਾਰਾਜਾ ਯਾਦਵਿੰਦਰ ਦੀ ਅਕਾਲ ਰੈਜੀਮੈਂਟ ਦੇ ਨਾਲ ਅਨਅਧਿਕਾਰਿਤ ਤੌਰ ਤੇ ਕਸ਼ਮੀਰ ਭੇਜਿਆ ਗਿਆ ਅਤੇ ਜਰਨਲ ਸੁਬੇਗ ਸਿੰਘ ਪਾਕਿਸਤਾਨ ਦੀਆਂ ਲਾਈਨਾਂ ਤੋਂ ਪਾਰ ਜਾ ਕੇ ਪਾਕਿਸਤਾਨ ਦੀਆਂ ਯੋਜਨਾਵਾਂ ਨੂੰ ਅਕਾਲ ਰੈਜੀਮੈਂਟ ਤੱਕ ਭੇਜਿਆ ਕਰਦੇ ਸੀ, ਜਿਸ ਕਰਕੇ ਇਹਨਾਂ ਨੂੰ ਅੱਜ ਤੱਕ ਜਾਣਿਆ ਜਾਂਦਾ ਹੈ। ਇਸ ਤੋਂ ਬਾਅਦ ਭਾਰਤ ਦੀ ਚੀਨ ਨਾਲ ਹੋਈ 1962 ਦੀ ਸਿਨੋ ਇੰਡੋ ਜੰਗ, ਜਿਸ ਵਿੱਚ ਵੀ ਸੁਬੇਗ ਸਿੰਘ ਨੇ ਅਹਿਮ ਭੂਮਿਕਾ ਨਿਭਾਈ ਸੀ। ਉਸ ਵੇਲੇ Major General Subeg Singh lieutenant colonel ਸੀ। ਇਸ ਤੋਂ ਬਾਅਦ 1965 ਦੀ ਜੰਗ ਵੇਲੇ ਵੀ ਜਨਰਲ ਸੁਬੇਗ ਸਿੰਘ ਨੂੰ 11 ਗੋਰਖਾ ਦੀ ਤੀਜੀ ਬਟਾਲੀਅਨ ਦੀ ਕਮਾਂਡ ਦਿੱਤੀ ਗਈ ਅਤੇ 1968 ਵਿੱਚ ਇੱਕ ਪੂਰੀ ਬ੍ਰਿਗੇਡ ਦੀ ਕਮਾਂਡ ਦਿੱਤੀ ਗਈ। ਇਹਨਾਂ ਜੰਗਾਂ ਤੋਂ ਬਾਅਦ ਭਾਰਤ ਪਾਕਿਸਤਾਨ ਦੀ ਵੱਡੀ ਜੰਗ 1971 ਦੀ ਜੰਗ, ਜਿਸ ਕਰਕੇ ਪਾਕਿਸਤਾਨ ਦੇ ਦੋ ਹਿੱਸੇ ਹੋਏ ਅਤੇ ਇੱਕ ਨਵਾਂ ਦੇਸ਼ ਬੰਗਲਾਦੇਸ਼ ਬਣਿਆ। ਇਸ ਜੰਗ ਵਿੱਚ ਵੀ ਮੇਜਰ ਜਨਰਲ ਸੁਬੇਗ ਸਿੰਘ ਦਾ ਬੜਾ ਅਹਿਮ ਯੋਗਦਾਨ ਸੀ। ਜਨਰਲ ਸੁਬੇਗ ਸਿੰਘ ਨੇ ਬੰਗਲਾਦੇਸ਼ ਦੀ ਮੁਕਤੀ ਵਾਹਿਨੀ ਫੋਰਸ ਨੂੰ ਟ੍ਰੇਨਿੰਗ ਦਿੱਤੀ ਸੀ, ਜਿਸ ਕਰਕੇ ਬੰਗਲਾਦੇਸ਼ ਪਾਕਿਸਤਾਨ ਤੋਂ ਵੱਖ ਹੋਇਆ ਅਤੇ ਜਨਰਲ ਸੁਬੇਗ ਸਿੰਘ ਹੋਣਾਂ ਨੂੰ ਬੰਗਲਾਦੇਸ਼ ਵਾਰ ਦਾ ਹੀਰੋ ਵੀ ਕਿਹਾ ਜਾਂਦਾ ਹੈ। ਇਸ ਤੋਂ ਇਲਾਵਾ ਨਾਗਾ ਇਨਸਰਜੈਂਸੀ, ਮਤਲਬ ਨਾਗਾ ਵਿਦਰੋਹ, ਜੋ ਨਾਗਾਲੈਂਡ ਵਿੱਚ ਚੱਲ ਰਿਹਾ ਸੀ ਕਿ ਨਾਗਾਲੈਂਡ ਨੂੰ ਇੱਕ ਵੱਖਰਾ ਇੰਡੀਪੈਂਡੈਂਟ ਰਾਜ ਬਣਾਇਆ ਜਾਵੇ। ਇਸ ਵਿਰੋਧ ਵਿੱਚ ਵੀ ਮੇਜਰ ਜਨਰਲ ਸੁਬੇਗ ਸਿੰਘ ਦੀ ਕਾਬਲੀਅਤ ਅਤੇ ਲੀਡਰਸ਼ਿਪ ਕਰਕੇ ਵਿਰੋਧ ਤੇ ਕਾਬੂ ਪਾਇਆ ਗਿਆ, ਜਿਸ ਕਰਕੇ ਨਾਗਾਲੈਂਡ ਵਿੱਚ ਅਗਲੇ 4 ਸਾਲਾਂ ਤੱਕ ਕੋਈ ਵੀ ਵੱਖਵਾਦੀ ਘਟਨਾ ਨਹੀਂ ਹੋਈ ਸੀ। ਦੋਸਤੋ, ਇਹ ਸੀ ਮੇਜਰ ਜਨਰਲ ਸੁਬੇਗ ਸਿੰਘ ਦਾ ਫੌਜੀ ਕਰੀਅਰ ਜਾਂ ਫੌਜ ਵਿੱਚ ਯੋਗਦਾਨ, ਜਿਸ ਕਰਕੇ ਉਹਨਾਂ ਨੂੰ ਅੱਜ ਵੀ ਜਾਣਿਆ ਜਾਂਦਾ ਹੈ। ਪਰ ਇੰਨੀਆਂ ਵੱਡੀਆਂ ਜੰਗਾਂ ਲੜਨ ਵਾਲਾ ਸੂਰਮਾ ਦੇਸ਼ ਦੀਆਂ ਸਰਕਾਰਾਂ ਦੇ ਖਿਲਾਫ ਹੋਇਆ ਕਿਉਂ? ਆਪਾਂ ਹੁਣ ਇਸ ਤੇ ਗੱਲ ਕਰਦੇ ਹਾਂ। 1975 ਵਿੱਚ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਮੇਜਰ ਜਨਰਲ ਸੁਬੇਗ ਸਿੰਘ ਨੂੰ ਬਿਹਾਰ ਮੂਵਮੈਂਟ ਕੁਚਲਣ ਲਈ ਕਹਿੰਦੀ ਹੈ। ਬਿਹਾਰ ਮੂਵਮੈਂਟ 1974 ਵਿੱਚ ਬਿਹਾਰ ਦੇ ਵਿਦਿਆਰਥੀਆਂ ਵੱਲੋਂ ਸ਼ੁਰੂ ਕੀਤੀ ਗਈ ਸੀ, ਇਹ ਕਹਿ ਕੇ ਕਿ ਸਟੇਟ ਗੌਰਮੈਂਟ ਰਾਜ ਸਹੀ ਨਹੀਂ ਕਰ ਰਹੀ ਅਤੇ ਕਰਪਟ ਹੈ।
ਇਸ ਮੂਵਮੈਂਟ ਦੇ ਮੁਖੀ ਸੀ ਜੈ ਪ੍ਰਕਾਸ਼ ਨਾਰਾਇਣ ਅਤੇ ਇਹ ਮੂਵਮੈਂਟ ਬਾਅਦ ਵਿੱਚ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਵਿਰੁੱਧ ਹੋ ਗਈ ਸੀ। ਇੰਦਰਾ ਗਾਂਧੀ ਮੇਜਰ ਜਨਰਲ ਸੁਬੇਗ ਸਿੰਘ ਨੂੰ ਮੂਵਮੈਂਟ ਨੂੰ ਦਬਾਉਣ ਲਈ ਅਤੇ ਜੈ ਪ੍ਰਕਾਸ਼ ਨਾਰਾਇਣ ਨੂੰ ਗ੍ਰਿਫਤਾਰ ਕਰਨ ਲਈ ਕਹਿੰਦੀ ਹੈ, ਪਰ ਸੁਬੇਗ ਸਿੰਘ ਵਾਪਸ ਇੰਦਰਾ ਗਾਂਧੀ ਨੂੰ ਪੱਤਰ ਲਿਖਦੇ ਹਨ ਕਿ ਇੰਡੀਅਨ ਆਰਮੀ ਨੂੰ ਕਿਸੇ ਵੀ ਸਿਆਸੀ ਮਸਲੇ ਵਿੱਚ ਸ਼ਾਮਲ ਨਹੀਂ ਹੋਣਾ ਚਾਹੀਦਾ। ਬਸ ਇਸ ਦੇ ਬਾਅਦ ਹੀ ਜਨਰਲ ਸੁਬੇਗ ਸਿੰਘ ਤੇ ਕਰਪਸ਼ਨ ਦੇ ਦੋਸ਼ ਲਗਾਏ ਜਾਂਦੇ ਹਨ ਕਿ ਇਹਨਾਂ ਨੇ ਆਰਮੀ ਵਿੱਚ ਰਹਿੰਦੇ ਹੋਏ ਕਰਪਸ਼ਨ ਕੀਤੀ ਹੈ ਅਤੇ ਜਨਰਲ ਸੁਬੇਗ ਸਿੰਘ ਨੂੰ ਰਿਟਾਇਰਮੈਂਟ ਤੋਂ ਸਿਰਫ ਇੱਕ ਦਿਨ ਪਹਿਲਾਂ ਹੀ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ ਬਿਨਾਂ ਕੋਰਟ ਮਾਰਸ਼ਲ ਕੀਤੇ ਅਤੇ ਜਨਰਲ ਸੁਬੇਗ ਸਿੰਘ ਨੂੰ ਉਹਨਾਂ ਦੀ ਪੈਨਸ਼ਨ ਦੇਣ ਤੋਂ ਵੀ ਮਨ੍ਹਾ ਕਰ ਦਿੱਤਾ ਗਿਆ। ਬਾਅਦ ਵਿੱਚ ਸੁਬੇਗ ਸਿੰਘ ਨੇ ਸਿਵਲ ਕੋਰਟ ਦਾ ਰੁਖ ਕੀਤਾ ਅਤੇ ਇਹਨਾਂ ਸਾਰੇ ਕਰਪਸ਼ਨ ਦੇ ਦੋਸ਼ਾਂ ਵਿੱਚੋਂ 13 ਫਰਵਰੀ 1984 ਨੂੰ ਬਰੀ ਹੋ ਗਏ। ਸੁਬੇਗ ਸਿੰਘ ਇਹਨਾਂ ਕੇਸਾਂ ਵਿੱਚੋਂ ਬਰੀ ਤਾਂ ਹੋ ਗਏ ਸੀ ਕਿਉਂਕਿ ਉਹਨਾਂ ਤੇ ਕੋਈ ਵੀ ਕਰਪਸ਼ਨ ਦਾ ਕੇਸ ਸਿੱਧ ਨਹੀਂ ਹੋਇਆ ਸੀ, ਪਰ ਇਸ ਗੱਲ ਤੋਂ ਸੁਬੇਗ ਸਿੰਘ ਖਾਸਾ ਨਾਰਾਜ਼ ਸੀ ਕਿ ਉਹਨਾਂ ਨਾਲ ਹੋ ਕੀ ਰਿਹਾ ਹੈ। ਜਨਰਲ ਸੁਬੇਗ ਸਿੰਘ ਦੇ ਭਰਾ ਸਰਦਾਰ ਬੇਅੰਤ ਸਿੰਘ ਆਪਣੀ ਇੰਟਰਵਿਊ ਵਿੱਚ ਦੱਸਦੇ ਹਨ ਕਿ ਮੇਜਰ ਜਨਰਲ ਸੁਬੇਗ ਸਿੰਘ ਨੂੰ ਇਸ ਗੱਲ ਦਾ ਬਹੁਤ ਦੁੱਖ ਲੱਗਾ ਸੀ ਕਿ ਜਿਸ ਦੇਸ਼ ਲਈ ਉਹਨਾਂ ਨੇ ਇੰਨੀਆਂ ਵੱਡੀਆਂ ਲੜਾਈਆਂ ਲੜੀਆਂ ਅਤੇ ਜੰਗਾਂ ਲੜੀਆਂ, ਉਸੇ ਦੇਸ਼ ਦੀਆਂ ਸਰਕਾਰਾਂ ਨੇ ਉਹਨਾਂ ਨਾਲ ਇਸ ਤਰ੍ਹਾਂ ਦਾ ਵਤੀਰਾ ਕੀਤਾ ਹੈ। ਜਨਰਲ ਸੁਬੇਗ ਸਿੰਘ ਇਸ ਗੱਲ ਨੂੰ ਆਪਦੀ ਬੇਇੱਜ਼ਤੀ ਸਮਝਦੇ ਹਨ ਕਿ ਉਹਨਾਂ ਤੇ ਕਰਪਸ਼ਨ ਦੇ ਦੋਸ਼ ਲਗਾਏ ਗਏ, ਹਾਲਾਂਕਿ ਉਹਨਾਂ ਨੇ ਕੋਈ ਵੀ ਕਰਪਸ਼ਨ ਵਾਲਾ ਕੰਮ ਨਹੀਂ ਕੀਤਾ ਸੀ। ਇਸ ਦੇ ਬਾਅਦ ਹੀ ਸ਼ੁਰੂ ਹੁੰਦੀ ਹੈ ਅਸਲ ਕਹਾਣੀ। ਮੇਜਰ ਜਨਰਲ ਸੁਬੇਗ ਸਿੰਘ ਦੀ ਹੋਈ ਇਸ ਬੇਇੱਜ਼ਤੀ ਕਰਕੇ ਉਹ ਜ਼ਿਆਦਾਤਰ ਇਹ ਸੋਚਦੇ ਰਹਿੰਦੇ ਸੀ ਕਿ ਦੇਸ਼ ਦੀਆਂ ਸਰਕਾਰਾਂ ਨੇ ਉਹਨਾਂ ਨਾਲ ਚੰਗਾ ਨਹੀਂ ਕੀਤਾ। ਹੁਣ ਇਹ ਸੋਚਣ ਵਾਲੀ ਗੱਲ ਹੈ ਕਿ ਆਰਮੀ ਦੇ ਤੀਜੇ ਸਭ ਤੋਂ ਵੱਡੇ ਅਹੁਦੇ ਤੇ ਹੋਣ ਵਾਲਾ ਇਨਸਾਨ ਕੀ ਕਰਪਸ਼ਨ ਕਰ ਸਕਦਾ ਹੈ, ਪਰ ਫਿਰ ਵੀ ਇਹਨਾਂ ਤੇ ਕਰਪਸ਼ਨ ਦੇ ਦੋਸ਼ ਲਗਾ ਕੇ ਬੇਇੱਜ਼ਤ ਕੀਤਾ ਗਿਆ। ਸੁਬੇਗ ਸਿੰਘ ਦੇ ਭਰਾ ਬੇਅੰਤ ਸਿੰਘ ਦੱਸਦੇ ਹਨ ਕਿ ਇਸ ਬੇਇੱਜ਼ਤੀ ਨੂੰ ਨਾ ਸਹਾਰਦੇ ਹੋਏ ਮੇਜਰ ਜਨਰਲ ਸੁਬੇਗ ਸਿੰਘ ਸਰਕਾਰ ਤੋਂ ਬਦਲਾ ਲੈਣਾ ਚਾਹੁੰਦੇ ਸੀ। ਬਦਲਾ ਇਸ ਗੱਲ ਦਾ ਸੀ ਕਿ ਦੇਸ਼ ਲਈ ਵੱਡੀਆਂ ਜੰਗਾਂ ਲੜਨ ਵਾਲੇ ਨੂੰ ਬੇਇੱਜ਼ਤ ਕੀਤਾ ਗਿਆ ਹੈ ਪੂਰੀ ਆਰਮੀ ਵਿੱਚ। ਅਤੇ ਇਸੇ ਦੇ ਚਲਦੇ ਉਹਨਾਂ ਦੀ ਮੁਲਾਕਾਤ ਹੁੰਦੀ ਹੈ ਸੰਤ ਜਰਨੈਲ ਸਿੰਘ Bhindrawale ਨਾਲ। 16 ਮਈ 1984 ਨੂੰ ਸੁਬੇਗ ਸਿੰਘ ਟੈਲੀਗ੍ਰਾਫ ਕਲਕੱਤਾ ਨਾਲ ਹੋਈ ਇੰਟਰਵਿਊ ਵਿੱਚ ਦੱਸਦੇ ਹਨ ਕਿ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਮੈਂ ਸੰਤ ਜਰਨੈਲ ਸਿੰਘ ਖਾਲਸਾ Bhindrawale ਨਾਲ ਮਿਲ ਚੁੱਕਿਆ ਹਾਂ ਅਤੇ ਮੈਂ ਇੱਕ ਸੱਚਾ ਦੇਸ਼ ਭਗਤ ਹਾਂ ਅਤੇ Bhindrawale ਸੱਚ ਨਾਲ ਖੜਨ ਵਾਲੇ ਇਨਸਾਨ ਹਨ ਅਤੇ ਸਰਕਾਰ ਜਾਣਬੁੱਝ ਕੇ ਉਹਨਾਂ ਨੂੰ ਅੱਤਵਾਦੀ ਕਹਿ ਰਹੀ ਹੈ। ਇਸ ਪ੍ਰਕਾਰ ਬਹੁਤ ਫੋਟੋਆਂ ਵੀ ਸਾਹਮਣੇ ਆ ਚੁੱਕੀਆਂ ਸੀ ਸੰਤ ਜਰਨੈਲ ਸਿੰਘ Bhindrawale ਦੀਆਂ ਜਨਰਲ ਸੁਬੇਗ ਸਿੰਘ ਨਾਲ, ਜਿਸ ਤੋਂ ਸਿੱਧ ਹੁੰਦਾ ਸੀ ਕਿ ਸੁਬੇਗ ਸਿੰਘ Bhindrawale ਨਾਲ ਮਿਲ ਚੁੱਕੇ ਹਨ, ਕਿਉਂਕਿ Bhindrawale ਵੀ ਇੰਦਰਾ ਗਾਂਧੀ ਦੀ ਸਰਕਾਰ ਅੱਗੇ ਆਪਣੀਆਂ ਮੰਗਾਂ ਰੱਖ ਰਹੇ ਸੀ। ਮੇਜਰ ਜਨਰਲ ਸੁਬੇਗ ਸਿੰਘ ਸੰਤ ਜਰਨੈਲ ਸਿੰਘ Bhindrawale ਦੀ ਫੌਜ ਵਿੱਚ ਮਿਲਟਰੀ ਐਡਵਾਈਜ਼ਰ ਦੇ ਤੌਰ ਤੇ ਕੰਮ ਕਰ ਰਹੇ ਸੀ ਅਤੇ ਹਰਮੰਦਰ ਸਾਹਿਬ ਦੀਆਂ ਪਰਕਰਮਾ ਅਤੇ ਬਾਹਰ ਸਾਰੀ ਮੋਰਚਾਬੰਦੀ ਜਨਰਲ ਸੁਬੇਗ ਸਿੰਘ ਹੁਣਾਂ ਨੇ ਹੀ ਕੀਤੀ ਸੀ। ਇੱਥੇ ਤੱਕ ਕਿ ਵੱਡੇ ਹਥਿਆਰਾਂ ਦੀ ਸਿਖਲਾਈ ਵੀ ਖਾੜਕੂ ਸਿੰਘਾਂ ਨੂੰ ਮੇਜਰ ਜਨਰਲ ਸੁਬੇਗ ਸਿੰਘ ਨੇ ਹੀ ਦਿੱਤੀ ਸੀ। ਇਸ ਸਾਰੀ ਮੋਰਚਾਬੰਦੀ ਦਾ ਕਾਰਨ ਇਹ ਸੀ ਕਿ ਸੰਤ ਜਰਨੈਲ ਸਿੰਘ Bhindrawale ਨੂੰ ਪਤਾ ਸੀ ਕਿ ਪੁਲਿਸ ਜਾਂ ਆਰਮੀ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਜ਼ਰੂਰ ਆਵੇਗੀ ਅਤੇ ਸੰਤ ਜਰਨੈਲ ਸਿੰਘ ਆਪਣੀਆਂ ਸਪੀਚਾਂ ਵਿੱਚ ਵੀ ਕਹਿੰਦੇ ਸੀ ਕਿ ਮੈਨੂੰ ਜਿਉਂਦੇ ਜੀ ਪੁਲਿਸ ਨਹੀਂ ਫੜ ਸਕਦੀ, ਚਾਹੇ ਫੌਜ ਲੱਖਾਂ ਦੀ ਆ ਜਾਵੇ। ਅਤੇ ਬਾਅਦ ਵਿੱਚ ਇੰਦਰਾ ਗਾਂਧੀ ਨੇ ਮਨ ਬਣਾ ਲਿਆ ਕਿ ਸਾਰੇ ਖਾੜਕੂ ਸਿੰਘ ਹਰਮੰਦਰ ਸਾਹਿਬ ਵਿੱਚੋਂ ਬਾਹਰ ਕੱਢਣੇ ਹਨ ਅਤੇ ਇਸ ਕੰਮ ਲਈ ਪੁਲਿਸ ਨੂੰ ਨਾ ਚੁਣ ਕੇ ਆਰਮੀ ਨੂੰ ਚੁਣਿਆ ਗਿਆ ਅਤੇ ਆਰਮੀ ਨੇ ਇਸ ਆਪਰੇਸ਼ਨ ਨੂੰ ਨਾਮ ਦਿੱਤਾ ਆਪਰੇਸ਼ਨ ਬਲੂ ਸਟਾਰ ਅਤੇ ਇਸ ਆਪਰੇਸ਼ਨ ਦੀ ਕਮਾਂਡ KS Brar ਨੂੰ ਦਿੱਤੀ ਗਈ ਅਤੇ ਨਾਲ ਆਰਮੀ ਚੀਫ ਮੇਜਰ ਅਰੁਣ ਵੈਦਿਆ ਅਤੇ ਇਸ ਆਪਰੇਸ਼ਨ ਨੂੰ ਪਲਾਨ ਅਤੇ ਕੋਆਰਡੀਨੇਟ ਕਰ ਰਹੇ ਸੀ ਲੈਫਟੀਨੈਂਟ ਜਨਰਲ ਕੇ ਸੁੰਦਰ ਜੀ।
ਆਰਮੀ ਨੇ ਇੰਦਰਾ ਗਾਂਧੀ ਨੂੰ ਕਿਹਾ ਕਿ ਇਹ ਇੱਕ ਆਸਾਨ ਆਪਰੇਸ਼ਨ ਹੈ ਜੋ ਕੁਝ ਕੁ ਘੰਟਿਆਂ ਵਿੱਚ ਖਤਮ ਕਰ ਦਿੱਤਾ ਜਾਵੇਗਾ। ਪਰ ਜਿਵੇਂ ਹੀ ਮੇਜਰ ਜਨਰਲ KS Brar ਨੂੰ ਪਤਾ ਚੱਲਦਾ ਹੈ ਕਿ ਦਰਬਾਰ ਸਾਹਿਬ ਅੰਦਰ ਸਾਰੀ ਮੋਰਚਾਬੰਦੀ ਮੇਜਰ ਜਨਰਲ ਸੁਬੇਗ ਸਿੰਘ ਨੇ ਕੀਤੀ ਹੈ, ਤਾਂ ਉਹਨਾਂ ਨੇ ਕਿਹਾ ਕਿ ਇਹ ਆਪਰੇਸ਼ਨ ਹੁਣ ਆਸਾਨ ਨਹੀਂ ਹੋਣ ਵਾਲਾ, ਕਿਉਂਕਿ KS Brar ਨੂੰ ਪਤਾ ਸੀ ਕਿ ਮੇਜਰ ਜਨਰਲ ਸੁਬੇਗ ਸਿੰਘ ਇੱਕ ਬਹੁਤ ਹੀ ਤਜਰਬੇਕਾਰ ਮੇਜਰ ਜਨਰਲ ਹਨ ਜੋ ਇੰਡੋ ਪਾਕ ਅਤੇ ਸਿਨੋ ਇੰਡੋ ਵਰਗੀਆਂ ਵੱਡੀਆਂ ਜੰਗਾਂ ਲੜ ਚੁੱਕੇ ਹਨ ਅਤੇ ਅਖੀਰ ਹੋਇਆ ਵੀ ਉਹੀ। ਆਰਮੀ ਨੇ ਕਿਹਾ ਸੀ ਕਿ ਇਸ ਆਪਰੇਸ਼ਨ ਵਿੱਚ ਕਿਸੇ ਦਾ ਵੀ ਨੁਕਸਾਨ ਨਹੀਂ ਹੋਵੇਗਾ, ਨਾ ਤਾਂ ਦਰਬਾਰ ਸਾਹਿਬ ਨੂੰ ਅਤੇ ਨਾ ਹੀ ਫੌਜ ਨੂੰ। ਪਰ ਹੋਇਆ ਇਸ ਦੇ ਉਲਟ। ਜਿਹੜੀ ਆਰਮੀ ਕਹਿੰਦੀ ਸੀ ਕਿ ਇਸ ਆਪਰੇਸ਼ਨ ਨੂੰ ਕੁਝ ਕੁ ਘੰਟਿਆਂ ਵਿੱਚ ਖਤਮ ਕਰ ਦਿੱਤਾ ਜਾਵੇਗਾ, ਉਸ ਨੂੰ ਖਤਮ ਕਰਨ ਲਈ 6 ਦਿਨ ਲੱਗ ਗਏ ਅਤੇ ਮੇਜਰ ਜਨਰਲ ਸੁਬੇਗ ਸਿੰਘ ਦੀ ਕੀਤੀ ਮੋਰਚਾਬੰਦੀ ਕਰਕੇ ਆਰਮੀ ਦੇ ਜਵਾਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਮਹਿਜ ਮੁੱਠੀ ਭਰ ਸਿੰਘਾਂ ਨੂੰ ਖਤਮ ਕਰਨ ਲਈ ਆਰਮੀ ਦੇ 400 ਤੋਂ 500 ਜਵਾਨ ਸ਼ਹੀਦ ਹੋ ਗਏ। ਇਸ ਗੱਲ ਨੂੰ ਖੁਦ KS Brar ਨੇ ਇੱਕ ਇੰਟਰਵਿਊ ਵਿੱਚ ਦੱਸਿਆ ਹੈ। ਪਰ ਖਬਰਾਂ ਇਹ ਵੀ ਮਿਲਦੀਆਂ ਹਨ ਕਿ ਆਰਮੀ ਦਾ ਨੁਕਸਾਨ ਇਸ ਤੋਂ ਵੀ ਕਿਤੇ ਵੱਧ ਹੋਇਆ ਸੀ। ਆਰਮੀ ਨੂੰ ਇਹ ਵੀ ਪਤਾ ਨਹੀਂ ਚੱਲ ਰਿਹਾ ਸੀ ਕਿ ਉਹਨਾਂ ਤੋਂ ਫਾਇਰ ਕਿਸ ਜਗ੍ਹਾ ਤੋਂ ਆ ਰਿਹਾ ਹੈ, ਕਿਉਂਕਿ ਸੁਬੇਗ ਸਿੰਘ ਦੀ ਮੋਰਚਾਬੰਦੀ ਬਹੁਤ ਕਾਰਗਰ ਸਿੱਧ ਹੋਈ ਸੀ ਅਤੇ ਆਰਮੀ ਦਾ ਬਹੁਤ ਵੱਡਾ ਨੁਕਸਾਨ ਹੋਣ ਤੋਂ ਬਾਅਦ ਆਰਮੀ ਨੂੰ ਟੈਂਕ ਤੱਕ ਮੰਗਵਾਉਣੇ ਪਏ ਅਤੇ ਅਖੀਰ ਟੈਂਕ ਦੀ ਮਦਦ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਗੋਲੇ ਮਾਰ ਕੇ ਢਾਹ ਦਿੱਤਾ ਜਾਂਦਾ ਹੈ ਅਤੇ ਅੰਦਰ ਬੈਠੇ ਸਾਰੇ ਸਿੰਘ ਸ਼ਹੀਦ ਹੋ ਜਾਂਦੇ ਹਨ, ਜਿਸ ਵਿੱਚ ਇੱਕ ਲਾਸ਼ ਮੇਜਰ ਜਨਰਲ ਸੁਬੇਗ ਸਿੰਘ ਦੀ ਵੀ ਸੀ। ਇਸ ਆਪਰੇਸ਼ਨ ਵਿੱਚ ਜਨਰਲ ਸੁਬੇਗ ਸਿੰਘ, ਸੰਤ ਜਰਨੈਲ ਸਿੰਘ Bhindrawale ਅਤੇ ਅਨੇਕਾਂ ਸਿੰਘ ਸਿੰਘਣੀਆਂ ਸ਼ਹੀਦ ਹੋਏ। ਅੱਜ ਉਹ ਮੇਜਰ ਜਨਰਲ ਜਿਹੜਾ ਕਦੇ ਦੇਸ਼ ਦੀ ਆਰਮੀ ਵਿੱਚ ਰਹਿ ਕੇ ਦੁਸ਼ਮਣਾਂ ਨਾਲ ਭਿੜ ਜਾਂਦਾ ਸੀ, ਆਪਦੀ ਬੇਇੱਜ਼ਤੀ ਨਾ ਸਹਾਰਦੇ ਹੋਏ ਭਾਰਤੀ ਹਕੂਮਤ ਖਿਲਾਫ ਲੜਦੇ ਲੜਦੇ ਸ਼ਹੀਦੀ ਪਾ ਗਿਆ। ਜਿਨ੍ਹਾਂ ਇਲਜ਼ਾਮਾਂ ਕਰਕੇ ਮੇਜਰ ਜਨਰਲ ਸੁਬੇਗ ਸਿੰਘ ਨੂੰ ਆਰਮੀ ਵਿੱਚੋਂ ਕੱਢਿਆ ਗਿਆ ਸੀ, ਉਹ ਇਲਜ਼ਾਮ ਵੀ ਝੂਠੇ ਸਾਬਤ ਹੋਏ। ਇੱਕ ਕਾਰਨ ਇਹ ਵੀ ਦੱਸਿਆ ਜਾਂਦਾ ਹੈ ਕਿ ਉਹ ਭਾਰਤੀ ਸਰਕਾਰ ਤੋਂ ਆਪਦੀ ਬੇਇੱਜ਼ਤੀ ਦਾ ਬਦਲਾ ਲੈਣਾ ਚਾਹੁੰਦੇ ਸੀ ਅਤੇ ਇਹ ਵੀ ਕਿਹਾ ਜਾਂਦਾ ਹੈ ਕਿ ਉਹ ਆਰਮੀ ਵਿੱਚੋਂ ਕੱਢੇ ਜਾਣ ਤੋਂ ਬਾਅਦ ਆਪਣੀ ਜ਼ਿੰਦਗੀ ਕੌਮ ਅਤੇ ਪੰਜਾਬ ਦੇ ਲੇਖੇ ਲਾਉਣਾ ਚਾਹੁੰਦੇ ਸੀ। ਇਸ ਆਪਰੇਸ਼ਨ ਨੂੰ ਲੈ ਕੇ ਅੱਜ ਤੱਕ ਸਵਾਲੀਆ ਨਿਸ਼ਾਨ ਉੱਠਦੇ ਹਨ ਕਿ ਇੰਦਰਾ ਗਾਂਧੀ ਨੇ ਆਪਦੇ ਰਾਜਸੀ ਫਾਇਦੇ ਲਈ ਆਪਰੇਸ਼ਨ ਕਰਵਾਇਆ ਅਤੇ ਬਾਅਦ ਵਿੱਚ ਆਪਣੀ ਜਾਨ ਵੀ ਗਵਾਈ ਅਤੇ ਉਸ ਤੋਂ ਬਾਅਦ ਹਜ਼ਾਰਾਂ ਸਿੱਖਾਂ ਨੂੰ ਭਾਰਤ ਦੇ ਅਲੱਗ-ਅਲੱਗ ਹਿੱਸਿਆਂ ਵਿੱਚ ਕਤਲ ਕਰ ਦਿੱਤਾ ਗਿਆ। ਦੋਸਤੋ, ਐਦਾਂ ਦੇ ਮਸਲਿਆਂ ਤੇ ਅਤੇ ਇਤਿਹਾਸਿਕ ਅਤੇ ਰੋਚਕ ਤੱਥਾਂ ਸੰਬੰਧੀ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।